ਪਟਿਆਲਾ ਵਿਖੇ ਸੀਨੀਅਰ ਐਡਵੋਕੇਟ ਸ਼ਤੀਸ਼ ਕਰਕਰਾ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ। ਮੀਟਿੰਗ ਤੇ ਵਿਸ਼ਹਰ ਦੇ ਵੱਖ-ਵੱਖ ਸਮਾਜ ਸੇਵੀ ਖੇਤਰਾਂ ਦੇ ਵਿੱਚ ਕੰਮ ਕਰ ਰਹੇ ਮੌਜੂਦਾਰ ਵਿਅਕਤੀਆਂ ਵੱਲੋਂ ਹਾਜ਼ਰੀ ਲਗਵਾਈ ਗਈ। ਜਿੱਥੇ ਪਟਿਆਲਾ ਸ਼ਹਿਰ ਦੀ ਇੱਕ ਐਨਜੀਓ ਪਟਿਆਲਾ ਪ੍ਰੋਗਰੈਸਿਵ ਫਰੰਟ ਦਾ ਨਾਮ ਦੀ ਇੱਕ ਸੰਸਥਾ ਬਣਾਈ ਗਈ। ਜਿਸ ਸੰਸਥਾ ਦਾ ਗਠਨ ਕੀਤਾ। ਜਿਸ ਦੀ ਸਰਬਸੰਮਤੀ ਨਾਲ ਉੱਗੇ ਸਮਾਜ ਸੇਵਾ ਆਕਾਸ਼ ਵਰਮਾ ਬੌਕਸਰ ਨੂੰ ਪ੍ਰਧਾਨ ਚੁਣਿਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰਧਾਨ ਆਕਾਸ਼ ਬਖਸਰ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਟਿਆਲਾ ਸ਼ਹਿਰ ਦੇ ਵਿੱਚ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਬਹੁਤ ਵੱਡੇ ਉਪਰਾਲੇ ਕੀਤੇ ਜਾਣਗੇ ਅਤੇ ਪਟਿਆਲਾ ਸ਼ਹਿਰ ਵਿੱਚ ਹਰ ਬਲੋਕ ਵਾਈਜ਼ ਵਾਰਡ ਵਾਈਜ਼ ਕੰਮ ਕੀਤੇ ਜਾਣਗੇ। ਦੋਸਤੋ ਵੈਸੇ ਤਾਂ ਤੁਸੀਂ ਜਿੰਨੇ ਵੀ ਬੈਠੇ ਹੋ ਸਾਰੇ ਸਾਡੇ ਪਰਾਲੇ ਸਾਥੀ ਹੋ ਔਰ ਸਾਡੇ ਨਾਲ ਹਮੇਸ਼ਾ ਰਲ ਕੇ ਚੱਲੇ ਹੋ। ਅੱਜ ਜਿਹੜੀ ਆਪਾਂ ਨੇ ਇਹ ਇੱਕ ਛੋਟੀ ਜਿਹੀ ਮੀਟਿੰਗ ਕੀਤੀ ਹੈ ਕਿਸ ਕਰਕੇ ਕੀਤੀ ਹੈ ਕਿ ਇੱਕ ਕਪ ਫਰੰਟ ਤਿਆਰ ਕਰ ਰਹੇ ਹਾਂ ਜਿਹਦਾ ਨਾਮ ਆਪਾਂ ਨੇ ਪ੍ਰੋਟੈਪਿਆਲਾ ਪ੍ਰੋਗਰੈਸਿਵ ਫਰੰਟ ਇੱਕ ਪ੍ਰੋਗਰੈਸਿਵ ਫਰੈਂਚਿਸ ਕਰਕੇ ਰੱਖਿਆ ਪਰ ਇਹ ਨਾਮ ਇਹਦਾ ਕਿ ਜਿਵੇਂ ਤੁਸੀਂ ਹੁਣ ਸਾਰੇ ਸਾਡੇ ਨਾਲ ਹੋ ਪਹਿਲਾਂ ਵੀ ਤੁਸੀਂ ਨਿਊ ਮਹਾਵੀਰ ਸੇਵਾ ਦਲ ਦੀ ਸੇਵਾ ਕਰਦੇ ਸੀ ਜਿੰਨੇ ਵੀ ਬੱਚੇ ਲਗਭਗ ਤੋਂ ਬੜੀ ਠੀਕ ਹੈ ਤੁਸੀਂ ਵੀ ਆਉਣੇ ਤੇ ਅੱਜ ਜਿਹੜਾ ਇਹ ਫਰੰਟ ਬਣਾਇਆ ਹੈ ਇਹ ਆਪਣਾ ਇੱਕ ਪਲੈਟਫਾਰਮ ਜਿਹੜਾ ਲਿਖਤਾ ਹੈ ਇਹ ਸੋਸ਼ਲ ਪਲੈਟਫਾਰਮ ਲਿਖਤਾ ਹੈ ਤਾਂ ਸੋਸ਼ਲ ਪਲੈਟਫਾਰਮ ਦੇ ਵਿੱਚ ਆਪਾਂ ਹਰ ਤਰ੍ਹਾਂ ਦੇ ਸਮਾਜ ਨਾਲ ਸੰਬੰਧਿਤ ਜਿੰਨੇ ਕੰਮ ਹੈ ਉਹਨਾਂ ਦੀ ਪ੍ਰੋਗਰੈਸ ਕਰਨਾ ਸਾਡਾ ਇੱਕ ਏਮ ਹੋਏਗਾ ਉਹਦੇ ਵਿੱਚ ਜੋ-ਜੋ ਚੀਜ਼ਾਂ ਆਉਣਗੀਆਂ ਜੇ ਤੁਸੀਂ ਜਿਹੜੀ ਸਾਨੂੰ رائے ਦਿਓਗੇ ਉਹ ਵੱਧਦੀ ਚੱਲੀ ਜਾਊਗੀ ਬਾਕੀ ਜੋ ਅਸੀਂ ਐਡ ਪ੍ਰੈਜ਼ੈਂਟ ਸੋਚਿਆ ਜਿਵੇਂ ਕਿ ਮੈਡੀਕਲ ੈਂਪਲ ਲਗਾਉਣਾ ਔਰ ਦੂਸਰੇ ਬਲੱਡ ਮਤਲਬ ਕਿ ਡੋਨੇਸ਼ਨ ੈਂਪਲ ਲਗਾਉਣਾ ਕਿਉਂਕਿ ਇਹ ਅਲੱਗ-ਅਲੱਗ ਹੈ ਦੋਨੇ ਮੈਡੀਕਲ ਤਾਂ ਦੂਜਾ ਹੋ ਗਿਆ ਜੀ ਜੀ ਤੇ ਬਲੱਡ ਡੋਨੇਸ਼ਨ ਇਤਨਾ ਹੋ ਗਿਆ ਕਿ ਜੇ ਆਪਾਂ ਨੇ ਡੋਨੇਟ ਕਰਦੇ ਸਾਰਿਆਂ ਦਾ ਜੀ ਸਾਰਿਆਂ ਦਾ ਜੀ ਆਨ ਅੱਜ ਜਿਹੜੇ ਬੰਦੇ ਉਰੇ ਆਪਾਂ ਬੈਠੇ ਆ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਵੀ ਆਪਣਾ ਇਹ ਸਾਰਿਆਂ ਨੂੰ ਮਿਠਾਉਣ ਦਾ ਇੱਕ ਮਕਸਦ ਆ ਜਿਵੇਂ ਉਹਨਾਂ ਸਾਰੀ ਜਦੋਂ ਆਪਣਾ ਪ੍ਰੋਗਰਾਮ ਸ਼ੁਰੂ ਹੋਇਆ ਕਤਰਤਾ ਸਾਹਿਬ ਨੇ ਸਾਰੀਆਂ ਗੱਲਾਂ ਦੱਸਤੀਆਂ ਮੇਰੇ ਦੱਸਣ ਨੂੰ ਤਾਂ ਰਿਆ ਕੁਝ ਨਹੀਂ ਹੋਣਾ ਜਿਹੜੇ ਆਪਾਂ ਬੈਠੇ ਹਾਂ ਇੱਕ ਆਪਸ ਵਿੱਚ ਮੇਲ ਮਲਾਪ ਪਤਾ ਹੋਣਾ ਚਾਹੀਦਾ ਹੈ ਆਪਾਂ ਨੂੰ ਜਿਵੇਂ ਸਾਡੇ ਬੀਟਾ ਜੀ ਬੈਠੇ ਹੈ ਇਹ ਮੈਡੀਕਲ ਕੈਂਪਾਂ ਦੇ ਵਿੱਚ ਪਟਿਆਲਾ ਜ਼ਿਲ੍ਹੇ 'ਚ ਸ਼ਹਿਰ ਦੀ ਗੱਲ ਨਹੀਂ ਕਿਤੇ ਵੀ ਹੋਵੇ ਮੈਡੀਕਲ ਕੈਂਪ ਤੇ ਨਾਰਥ ਜ਼ੋਨ ਦੇ ਪ੍ਰਧਾਨ ਹੈ ਰਾਜਨ ਭਾਜੀ ਜਿਹੜੇ ਸਾਡੇ ਸੂਬਾ ਪ੍ਰਧਾਨ ਹੈ ਪੰਜਾਬ ਮੈਡੀਕਲ ਰਿਪਰੈਜ਼ੈਂਟੇਟਿਵ ਸਾਡੇ 900 ਮੈਂਬਰਾਂ ਦੀ ਇਹਨਾਂ ਦੀ ਟੀਮ ਹੈ ਮੈਡੀਕਲ ਕੈਂਪ ਲਾਉਣੀ ਪੂਰੇ ਜ਼ਿਲ੍ਹੇ ਦੇ ਵਿੱਚ ਪੜਿਆਲੇ ਜ਼ਿਲ੍ਹੇ ਦੇ ਵਿੱਚ ਸੋ ਆਮ ਨਾਮ ਨਹੀਂ ਲੈਣਾ ਚੰਗੇ ਚੰਗੇ ਲੀਡਰ ਨੇ ਜਿਹੜੇ ਉਹ ਵੀ ਇਹਨਾਂ ਨੂੰ ਵੀ ਬੇਨਤੀ ਕਰਦੇ ਵੀ ਸਾਡੇ ਕੈਂਪ ਲਾ ਦੇ ਇਸੇ ਤਰ੍ਹਾਂ ਸਾਡੇ ਜਤਿੰਦਰ ਗਰੇਵਾਲ ਜੀ ਬਰਿੰਦਰ ਬਹਿਲਵਾਨ ਜੀ ਜਿਹੜੇ ਨਸ਼ੇ ਦੇ ਉੱਪਰ ਤੁਸੀਂ ਦੇਖਿਆ ਵੀ ਬੜਾ ਵਧੀਆ ਕੰਮ ਕਰ ਰਹੇ ਨੇ ਉਸ ਤੋਂ ਇਲਾਵਾ ਪ੍ਰਾਈਸ ਐਕਲਾ ਮਟੜਨੀ ਆਉਣਾ ਵੀਰ ਸ਼ੇਰਾ ਮਟੜਨੀ ਆਉਣਾ ਆਪ ਨੂੰ ਪਤਾ ਹੋਣਾ ਚਾਹੀਦਾ ਕਰ ਨੂੰ ਜੇ ਆਪਣੇ ਕੋਈ ਦਿਮਾਗ ਚੰਦਾ ਮਹੱਲੇ ਜਾਂ ਕੋਈ ਨੇੜੇ ਤੇੜੇ ਆਪਣੇ ਕਿਸੇ तरह ਦੀ ਦਿੱਕਤ ਹੈ ਤਾਂ ਆਪਾਂ ਨੂੰ 해결 ਕਰ ਸਕਦੇ ਹਾਂ ਹਨ ਤੇ ਪ੍ਰਕਾਸ਼ਾ ਸਾਹਿਬ ਜਿਹੜਾ ਤੁਸੀਂ ਪ੍ਰਧਾਨ ਬਣਾਇਆ ਜੀ ਇਹ ਚ ਕਹਿ ਤੀ ਜ਼ਰੂਰਤ ਹੀ ਨਹੀਂ ਹੈਗੀ ਵੈਸੇ ਇਸ ਵਾਸਤੇ ਇੱਕ ਵਾਰ ਦੁਬਾਰਾ ਜੋ ਵੀ ਡਿਊਟੀ ਲੱਗੇਗੀ ਜੀ ਤਨ ਮਨ ਤਾਂ ਉਹ ਤਿੰਨੋਂ ਚੀਜ਼ਾਂ ਦਾ ਅਸੀਂ ਤੁਹਾਡੇ ਨਾਲ ਹੈ ਕੈਪਟਨ ਅੰਤੇ ਸਰ ਅੱਜ ਮੀਟਿੰਗ ਰੱਖੀ ਆ ਉਸ ਬਾਰੇ ਜਾਣਕਾਰੀ ਦੇ ਦੋ ਜੀ ਅੱਜ ਪਟਿਆਲਾ ਪ੍ਰੋਗਰੈਸਿਵ ਫਰੰਟ ਦੀ ਮੀਟਿੰਗ ਹੋਈ ਸੀ ਜਿਹਦੇ ਵਿੱਚ ਚੋਣ ਵੀ ਕੀਤੀ ਗਈ ਹੈ ਸਰਬਸੰਮਤੀ ਨਾਲ ਔਰ ਇਸ ਪ੍ਰੋਗਰੈਸਿਵ ਫਰੰਟ ਦੇ ਪ੍ਰਧਾਨ ਅੱਜ ਆਕਾਸ਼ ਬੌਕਸਰ ਜੀ ਨੂੰ ਬਣਾਇਆ ਗਿਆ ਹੈ ਜਿਹੜਾ ਕਿ ਸੋਸ਼ਲ ਵਰਕ ਦੇ ਵਿੱਚ ਪਹਿਲਾਂ ਹੀ ਬਹੁਤ ਅੱਗੇ ਹੈ ਔਰ ਇਸ ਫਰੰਟ ਦਾ ਜਿਹੜਾ ਕੰਮ ਹੈ ਉਹ ਸਮਾਜਿਕ ਹੀ ਹੋਏਗਾ ਸੋਸ਼ਲ ਐਕਟੀਵਿਟੀਜ਼ ਹੋਏਗੀ ਕੀ ਕੀ ਹੋਏਗਾ ਇਹਨਾਂ ਵਿੱਚ ਜੀ ਇਹਦੇ ਵਿੱਚ ਜੀ ਜਿਸ ਤਰ੍ਹਾਂ ਪਲਾਂਟਸ ਲਗਾਉਣੇ ਮੈਡੀਕਲ ਕੈਂਪ ਲਗਾਉਣੇ ਲੀਗਲ ਕੈਂਪ ਲਗਾਉਣੇ ਲੀਗਲ ਕੈਂਪ ਦੇ ਵਿੱਚ ਵੀ ਇਹ ਹੈ ਕਿ ਅਸੀਂ ਲੋਕਾਂ ਨੂੰ ਅਵੇਅਰ ਕਰਾਂਗੇ ਕਿ ਉਹਨਾਂ ਦੇ ਰਾਈਟਸ ਕੀ ਹਨ ਔਰ ਉਹਨਾਂ ਦੀ ਡਿਊਟੀਆਂ ਕੀ ਹਨ ਇਸ ਤੋਂ ਇਲਾਵਾ ਜਿਹੜਾ ਬਾਕੀ ਦੀਆਂ ਗੱਲਾਂ ਹੈ ਜਿਵੇਂ ਸੋਸ਼ਲ ਆਗੀਆਂ ਤਾਂ ਜਿਹੜੀਆਂ ਵੀ ਸੋਸ਼ਲ ਐਕਟੀਵਿਟੀਆਂ ਹਨ ਉਹਨਾਂ ਦੇ ਵਿੱਚ ਅਸੀਂ ਪ੍ਰੋਗਰੈਸ ਕਰਨ ਵਾਸਤੇ ਯਾਨੀ ਪ੍ਰੋਗਰੈਸਿਵ ਗਰੁੱਪ ਉਸ ਕਰਕੇ ਬਣਾਇਆ ਗਿਆ ਕਿ ਉਹਨਾਂ ਨੂੰ ਜ਼ਿਆਦਾ ਹੋਰ ਅੱਗੇ ਲਿਆਂਦਾ ਜਾਵੇ ਲੋਕਾਂ 'ਚ ਅਵੇਅਰਨੈਸ ਆਵੇ ਪ੍ਰਣਾਲੀ ਸਨ ਲਾਉਣ ਵਾਸਤੇ ਅਵੇਅਰਨੈਸ ਆਵੇ ਜੋ ਕਿ ਅੱਜਕੱਲ ਮੇਨ ਚੱਲ ਰਹੀ ਹੈ ਇਸ ਤੋਂ ਇਲਾਵਾ ਨਸ਼ੇ ਵਿਰੁੱਧ ਉਹਦੇ ਵਿੱਚ ਵੀ ਅਸੀਂ ਕੈਂਪ ਲਾਵਾਂਗੇ ਬਕਾਇਦਾ ਲਾਵਾਂਗੇ ਕਿ ਨਸ਼ਿਆਂ ਦਾ ਵਿਰੋਧ ਕੀਤਾ ਜਾਵੇ ਔਰ ਲੋਕਾਂ ਨੂੰ ਅਵੇਅਰ ਕੀਤਾ ਜਾਵੇ ਕਿ ਨਸ਼ਿਆਂ ਦੇ ਕੀ ਕੀ ਤੁਹਾਨੂੰ ਨੁਕਸਾਨ ਹੋ ਸਕਦੇ ਆ ਇਸ ਤੋਂ ਇਲਾਵਾ ਵੀ ਅਸੀਂ ਬਾਕੀ ਵੀ ਜਿਵੇਂ ਕਿਸੇ ਜ਼ਰੂਰਤਮੰਦਨ ਨੂੰ ਕੋਈ ਜ਼ਰੂਰਤ ਪੈ ਜਾਂਦੀ ਹੈ ਤਾਂ ਅਸੀਂ ਉਹਨਾਂ ਵਾਸਤੇ ਵੀ ਖੜਾਂਗੇ ਔਰ ਕਿਸੇ ਨਾਲ ਕੋਈ ਤੱਕਾ ਹੋ ਰਿਹਾ ਹੈ ਉਹਨਾਂ ਨਾਲ ਵੀ ਖੜਾਂਗੇ ਲੇਕਿਨ ਸਾਡਾ ਸਾਰਾ ਕੰਮ ਜਿਹੜਾ ਹੈ ਉਹ ਸੋਸ਼ਲੀ ਹੋਏਗਾ ਸਾਡਾ ਪੋਲੀਟੀਕਲ ਇਹਦੇ ਵਿੱਚ ਪੁਸ਼ਿੰਗ ਲੈਣਾ ਦੇਣਾ ਫਿਰਗਾ ਵਕੀਲ ਹੋਣ ਦੇ ਨਾਤੇ ਤੁਸੀਂ ਹੋਰ ਕੀ ਕਹਿਣਾ ਚਾਹੋਗੇ ਕਿ ਮੈਂ ਇਹ ਕਿਹਣਾ ਚਾਹੁੰਗਾ ਵਕੀਲ ਹੋਣ ਦੇ ਨਾਤੇ ਕਿ ਲੋਕਾਂ ਨੂੰ ਉਹਨਾਂ ਦੇ ਕੀ ਕੀ ਹੱਕ ਹੈ ਇਕਦਾ ਉਹ ਦਵਾਉਣ ਵਾਸਤੇ ਵੀ ਅਸੀਂ ਪੂਰੇ ਉਪਰਾਲੇ ਕਰਾਂਗੇ ਕਿਉਂਕਿ ਫਰੰਟ ਬਣਾਉਂਦਾ ਸਾਡਾ ਮਤਲਬ ਵੀ ਇਹੀ ਹੈ ਹੁਣ ਦੇਖੋ ਗੱਲ ਸੁਣੋ ਕਿ ਜਿਹੜਾ ਵੀ ਕੋਈ ਵੀ ਕੰਮ ਸੋਸ਼ਲ ਹੁੰਦਾ ਹੈ ਉਹਦੇ ਨਾਲ ਲੀਗਲਟੀ ਤਾਂ ਜੁੜੀ ਵੀ ਹੁੰਦੀ ਹੈ ਜੇ ਲੀਗਲਟੀ ਜੁੜੀ ਵੀ ਹੈ ਤਾਂ ਅਸੀਂ ਲੀਗਲ ਅਸਿਸਟੈਂਸ ਵੀ ਲੋਕਾਂ ਨੂੰ ਦਵਾਗੇ ਉਹਨਾਂ ਨੂੰ ਦੱਸਾਂਗੇ ਇਹਦੇ ਨਾਲ ਨਾਲ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਕੱਲਾ ਉਹਨਾਂ ਦਾ ਹੱਕ ਹੀ ਦੱਸਣਾ ਉਹਨਾਂ ਦੀ ਡਿਊਟੀ ਵੀ ਦੱਸਣੀ ਹੈ ਕਿ ਸਮਾਜ ਦੇ ਪ੍ਰਤੀ ਤੁਹਾਡੀ ਡਿਊਟੀ ਕੀ ਹੈ ਔਰ ਉਹ ਡਿਊਟੀ ਨਿਭਾਉਣੀ ਵੀ ਜ਼ਰੂਰੀ ਹੈ ਤਾਂ ਇਹ ਹੈ ਸੋਸ਼ਲ ਫਰੰਟ ਜਿਹੜਾ ਹੈ ਸਾਡਾ ਅੱਗੇ ਵੱਧ ਸਕੂਗਾ ਤਾਂ ਹੀ ਪ੍ਰੋਗਰੈਸ ਹੋ ਸਕਦਾ ਹੈ ਹਮ ਨੌਜਵਾਨ ਪੀੜੀ ਨੂੰ ਸੰਦੇਸ਼ ਕੀ ਦੇਣਾ ਚਾਹੀਏਗੇ ਮੈਂ ਨੌਜਵਾਨ ਪੀੜੀ ਨੂੰ ਸੰਦੇਸ਼ ਇਹ ਦੇਣਾ ਚਾਹੁੰਗਾ ਕਿ ਬਜਾਏ ਇਹਦੇ ਆਪਣਾ ਸਮਾਂ ਖਰਾਬ ਕਰੋ ਬਜਾਏ ਇਹਦੇ ਕਿ ਨਸ਼ੇ ਚ ਪਾਓ ਬਜਾਏ ਇਹਦੇ ਕਿ ਤੁਸੀਂ ਪੜ੍ਹਾਈ ਚ ਕੋਈ ਇੰਟਰਸਟ ਨਾ ਲਓ ਤਾਂ ਇਸ ਤਰ੍ਹਾਂ ਦੇ ਫਰੰਟ ਨਾਲ ਜੁੜ ਕੇ ਸਮਾਜ ਦੇ ਪ੍ਰਤੀ ਆਪਣੀ ਰਿਸਪੋਨਸੀਬਿਲਟੀ ਸਮਝੋ ਸਮਾਜ ਸੇਵਾ ਕਰੋ ਪੜ੍ਹਾਈ ਦੇ ਨਾਲ ਨਾਲ ਔਰ ਕੰਮ ਉਹ ਕਰੋ ਜਿਹੜਾ ਸਮਾਜ ਨੂੰ ਜ਼ਰੂਰਤ ਹੈ ਇਸ ਟਾਈਮ ਜਿੰਨੀਆਂ ਚੀਜ਼ਾਂ ਮੈਂ ਬੋਲ ਕੇ ਆਟੇ ਆ ਇੰਨਾਂ ਚੀਜ਼ਾਂ ਦੀ ਬਹੁਤ ਹੀ ਲੋੜ ਹੈ ਸਮਾਜ ਦੇ ਵਿੱਚ ਮੈਂ ਯੂਥ ਜਿੰਨੇ ਵੀ ਹੈ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਗਾ ਕਿ ਇਸ ਤਰ੍ਹਾਂ ਦੀਆਂ ਸੰਸਥਾਵਾਂ ਨਾਲ ਜੁੜੋ ਔਰ ਪ੍ਰੋਗਰੈਸ ਕਰੋ ਔਰ ਸਾਡੇ ਸਮਾਜ ਨੂੰ ਜਿਹੜੀ ਹੈ ਚੰਗੀ ਸੇਵ ਦਿਓ ਠੀਕ ਹੈ ਥੈਂਕ ਯੂ ਕੀ ਨਾਮ ਆ ਤੁਹਾਡਾ ਜੀ ਮੇਰਾ ਆਕਾਸ਼ ਸ਼ਰਮਾ ਬੋਕਰ ਜੀ ਤੁਹਾਨੂੰ ਅੱਜ ਪ੍ਰਧਾਨ ਚੁਣਿਆ ਗਿਆ ਹੈ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸ਼ਹਿਰ ਦੇ ਸਾਡੇ ਉਰੇ ਮੋਹਧਰ ਬੰਦੇ ਇਕੱਠੇ ਹੋਏ ਸੀ ਮੈਂ ਇਹਨਾਂ ਵੱਲ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਇਹਨਾਂ ਵੱਲੋਂ ਜਿਵੇਂ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਐਡਵੋਕੇਟਸ ਈਸ਼ਕਰ ਕਰਤਰਾ ਜੀ ਬੈਠੇ ਨੇ ਜਿਹੜੇ ਤੁਹਾਨੂੰ ਪਤਾ ਸ਼ਹਿਰ ਦੇ ਵਿੱਚ ਕਈ ਐਨ ਜੀਓ ਆ ਪਹਿਲਾਂ ਚੱਲਦੀਆਂ ਨੇ ਉਹਨਾਂ ਦੇ ਪ੍ਰਧਾਨ ਰਹੇ ਨੇ ਇਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸ਼ਹਿਰ ਦੇ ਜਿਹੜੇ ਮੋਹਧਰ ਬੰਦੇ ਇਹਨਾਂ ਵੱਲੋਂ ਇਕੱਠੇ ਕੀਤੇ ਗਏ ਮੈਨੂੰ ਕੋਈ ਇਸ ਗੱਲ ਬਾਰੇ ਪਤਾ ਵੀ ਨਹੀਂ ਸੀ ਜਦੋਂ ਇਹਨਾਂ ਨੇ ਸਾਰੀ ਟੀਮ ਤਿਆਰ ਕਰਕੇ ਮੈਨੂੰ ਮੀਟਿੰਗ ਰੱਖਣ ਨੂੰ ਆਏ ਵੀ ਮੀਟਿੰਗ ਰੱਖਣਗੇ ਮੈਨੂੰ ਨਾ ਇਹਦਾ ਏਜੰਡਾ ਪਤਾ ਸੀ ਨਾ ਕੋਈ ਪਤਾ ਸੀ ਕਰਕਰਾ ਸਾਹਿਬ ਨੇ ਸਾਰੀ ਟੀਮ ਤਿਆਰ ਕਰਕੇ ਜਦੋਂ ਇਹ ਇੱਕ ਫਰੰਟ ਜਿਹੜਾ ਹੈਗਾ ਪਟਿਆਲਾ ਕਰਕਰਾ ਸਾਹਿਬ ਕੋਲ ਉਹ ਇੱਕ ਮੀਟਿੰਗ ਰੱਖੀ ਗਈ ਅੱਜ ਅਸੀਂ ਕੋਲੇ ਜਿਹੜਾ ਪਟਿਆਲਾ ਪ੍ਰੋਗਰੈਸਿਵ ਫਰੰਟ ਤਿਆਰ ਕੀਤਾ ਗਿਆ ਤਾਂ ਇਹਨਾਂ ਨੇ ਮੈਨੂੰ ਸਾਰੇ ਨੇ ਮਿਲ ਕੇ ਜਿਹੜੇ ਸ਼ਹਿਰ ਦੇ ਸਾਡੇ ਮੋਦਬਰ ਬੰਦੇ ਸੀ ਮੈਨੂੰ ਦਾ ਪ੍ਰਧਾਨ ਚੁਣਿਆ ਤਮੇ ਉਹਦੇ ਦੇ ਸਾਰੇ ਜਿਹੜੇ ਸ਼ਹਿਰ ਨਿਵਾਸੀ ਸਾਡੇ ਉਰੇ ਜਿਹੜੇ ਮੌਤਵਰ ਬੰਦੇ ਸ਼ਹਿਰ ਦੇ ਉਰੇ ਪਹੁੰਚੇ ਸੀ ਤੇ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਜਿਹੜਾ ਉਹਨਾਂ ਨੇ ਮੈਨੂੰ ਇਸ ਮਾਈਕ ਸੰਭਿਆ ਜਿਹੜੇ ਉਹਨਾਂ ਨੇ ਮੈਨੂੰ ਪ੍ਰਧਾਨ ਚੁਣਿਆ ਬੜਾ ਅੱਛਾ ਲੱਗ ਰਿਹਾ ਜੋ ਉਹਨਾਂ ਨੇ ਸੇਵਾ ਦਿੱਤੀ ਹੈ ਮੈਂ ਪੂਰੀ ਸ਼ਤੰਤ ਵੱਲੋਂ ਕੀ ਕੀ ਉਪਰਾਲੇ ਕਿਤੇ ਜਾਣਗੇ ਪ੍ਰਧਾਨਗੀ ਦੇ ਵੀ ਤੁਹਾਡੀ ਸਾਡੇ ਉਪਰਾਲੇ ਹੀ ਹੋਣਗੇ ਜੀ ਜਿਵੇਂ ਸਾਡੇ ਵਿੱਚ ਸਾਡੇ ਵਿਸ਼ੇਸ਼ ਤੌਰ ਤੇ ਰਵਿੰਦਰ ਸ਼ਰਮਾ ਮੀਟਾ ਜੀ ਰਾਜਿੰਦਰ ਪ੍ਰਾਸ਼ਰ ਦੀ ਮੈਡੀਕਲ ਕੈਂਪ ਹੈ ਜਿਹੜੇ ਕਿਸੇ ਵੀ ਮੈਡੀਕਲ ਕੈਂਪ ਲਾਵਾਂਗੇ ਹੁਣ ਦਮ ਕੈਂਪ ਲਾਵਾਂਗੇ ਸਾਡੇ ਬਹੁਤ ਹੀ ਸਤਿਕਾਰਯੋਗ ਕਪਾ ਸਾਹਿਬ ਸਾਡੇ ਨਾਲ ਬੈਠੇ ਨੇ ਲੀਗਲ ਕੈਂਪਸ ਵੀ ਲਾਵਾਂਗੇ ਮਹੱਲੇ ਦੇ ਵਿੱਚ ਜਾ ਕੇ ਸਾਡੇ ਵੀ ਸਜਨ ਸਿੰਘਲਾ ਜੀ ਬੈਂਚਰ ਇਮੀਗ੍ਰੇਸ਼ਨ ਕੋ ਬੈਠੇ ਹੈ ਜਿਹੜਾ ਅੱਜ ਵਿਦੇਸ਼ਾਂ ਵਿੱਚ ਬੱਚਿਆਂ ਨੂੰ ਭੇਜਣ ਦੇ ਨਾਮ ਤੇ ਫਰੋਡ ਹੋ ਰਿਹਾ ਹੈ ਉਹਦੇ ਜਾਗਰੂਕ ਕੈਂਪਸ ਵੀ ਲਾਵਾਂਗੇ ਸਰਪਿੰ ਸਿੰਘਾ ਜੀ ਦੀ ਗਵਾਹੀ ਦੇ ਵਿੱਚ ਉਸ ਤੋਂ ਇਲਾਵਾ ਸਾਡੀ ਜਿਹੜੀ ਟੈਲੇ ਵੂਮਨਸ ਹੈਲਪਿੰਗ ਟੀਮ ਹੈ ਉਹਨਾਂ ਨਾਲ ਜਿਹੜੇ ਔਰਤਾਂ ਦੇ ਹੱਕ ਐ ਜਾਂ ਉਹਨਾਂ 'ਨੂੰ ਜਿਹੜਾ ਅਤਿਆਚਾਰ ਹੁੰਦਾ ਹੈ ਉਹਨਾਂ ਦੇ ਅਵੇਅਰਨੈਸ ਕੈਂਪ ਹੋਗੇ ਸਾਡੇ ਵਿੱਚ ਪਰਮਿੰਦਰ ਪਹਿਲਵਾਨ ਜੀ ਜਤਵਿੰਦਰ ਵੱਗਰੇਵਾਲ ਜੀ ਵਿਸ਼ੇਸ਼ ਤੌਰ ਤੇ ਪਹੁੰਚ ਸੋਨੀ ਜਿਹੜੀ ਉਹਨਾਂ ਨੂੰ ਨਸ਼ਾ ਛਡਾਊ ਮੇ ਨੂੰ ਛੇੜੀ ਪਈ ਹੈ ਉਹਨਾਂ ਦੇ ਨਾਲ ਲੈ ਕੇ ਅਸੀਂ ਨਸ਼ਾ ਛਡਾਉਣ ਦੇ ਮਹਿੰਦੇ ਕੈਂਪ ਲਾਵਾਂਗੇ ਹੋਰ ਉਸ ਤੋਂ ਇਲਾਵਾ ਸਕੂਲਾਂ ਦੇ ਵਿੱਚ ਗਰੀਬ ਬੱਚਿਆਂ ਨੂੰ ਵਰਗੀਆਂ ਜਿਹੜੀਆਂ ਆਂਬੂ ਕੈ ਲਾਉਣੇ ਹੋਰ ਜਿਹੜੇ ਸਾਨੂੰ ਅੱਗੇ ਅਗੇ ਆਣਗੇ ਟ੍ਰਾਈਸਾਈਕਲਾਂ ਮੰਡਣੀਆਂ ਬੀਚੇਰਾ ਮੰਡਣੀਆਂ ਆਉਣ ਪ੍ਰਾਸ਼ਨਾ ਮੰਡਣਾ ਜੋ ਸਾਡੇ ਤੋਂ ਹੋਰ ਸਰ ਸਕਦਾ ਹੋਵੇਗਾ ਅਸੀਂ ਸਮਾਜਿਕ ਖੇਤਰ ਦੇ ਵਿੱਚ ਉਹ ਕਰਾਂਗੇ ਇੱਕ ਪਾਰਟੀ ਜਿਹੜੀ ਨੌਨ ਪੋਲੀਟੀਕਲ ਪਾਰਟੀ ਹੈ ਇਹਦੇ ਵਿੱਚ ਸਿਆਸਤ ਦਾ ਕੋਈ ਲੈਣਾ ਦੇਣਾ ਨਹੀਂ ਇੱਕ ਸਮਾਜਿਕ ਖੇਤਰ ਦੇ ਵਿੱਚ ਸਾਰੀ ਟੀਮ ਜਿਹੜੇ ਸ਼ਹਿਰ ਦੇ ਸਾਡੇ ਬੰਦੇ ਨੇ ਠੇਓ ਕੀ ਇੱਕ ਇਹ ਫੰਡ ਬਣਾਇਆ ਜੋ ਕਿ ਲੋਕਾਂ ਦੀ ਸੇਵਾ ਦੇ ਵਿੱਚ 24 ਘੰਟੇ ਖਾਜੇ ਗਈ ਹੈ। थैंक यू